मैं अनवर अली मंसूरी, मैं सभी मोहाली वासियों को दशहरा और दिवाली की हार्दिक शुभकामनाएं देता हूँ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਹਾਂਜੀ ਸਾਹਿਬ ਜੀ, ਅੱਜ ਕਿਸ ਮੁੱਦੇ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਹੋ ਰਿਹਾ ਤੁਹਾਡਾ?
ਪ੍ਰਦਰਸ਼ਨ ਇਸ ਮੁੱਦੇ ਤੇ ਹੋ ਰਿਹਾ ਕਿ ਪਿਛਲੇ ਢਾਈ ਤਿੰਨ ਸਾਲਾਂ 'ਚ ਜੋ ਇੱਕ ਮੋਹਾਲੀ ਵਾਸਤੇ ਬੜਾ ਹੀ ਮੰਦਭਾਗੀ ਰਿਹਾ ਕਿ ਸਾਨੂੰ ਮੇਅਰ ਐਵੇਂ ਦਾ ਮਿਲਿਆ ਜਿਨ੍ਹਾਂ ਨੂੰ ਨਾ ਤਾਂ ਇਹ ਪਤਾ ਕਿ ਕੰਮ ਹੁੰਦੇ ਕੀ ਨੇ, ਕੰਮ ਕਰਾਣੇ ਕੀ ਨੇ। ਸ਼ਹਿਰ ਦਾ ਬੁਰਾ ਹਾਲ ਹੋਇਆ ਹੋਇਆ। ਸੈਕਟਰ ਇਕਹੱਤਰ ਦੇ ਮਟੌਰ ਦੇ ਵਿੱਚ ਛੇ ਛੇ ਮਹੀਨੇ ਦਾ ਜਿਹੜਾ ਕੂੜਾ ਉਹ ਪਿਆ, ਜਿਹਨੂੰ ਚੱਕਿਆ ਨਹੀਂ ਜਾ ਰਿਹਾ। ਬੱਚੇ ਬਿਮਾਰ ਹੋ ਰਹੇ ਨੇ, ਸਮੈਲ ਉੱਥੇ ਇੰਨੀ ਜ਼ਿਆਦਾ ਆ ਉਹ ਹੋ ਗਈ ਹੈ ਕਿ ਤੁਸੀਂ ਉੱਥੋਂ ਲੰਘ ਵੀ ਨਹੀਂ ਸਕਦੇ ਹੈਗੇ। ਪਹਿਲਾਂ ਦੇਖੋ, ਦੋ ਹਜ਼ਾਰ ਉੱਨੀ ਤੇ ਵੀਹ ਦੇ ਵਿੱਚ ਜਿਹੜਾ ਬਜਟ ਸੀ ਉਹ ਛੇ ਕਰੋੜ ਦਾ ਸੀਗਾ, ਉਹਨਾਂ ਬਜਟ ਵਧਾ ਕੇ ਉੱਨੀ ਕਰੋੜ ਦਾ ਕਰਤਾ ਤੇ ਜਿਹੜੀ ਚੀਜ਼ ਸਾਫ਼ ਹੋਣੀ ਚਾਹੀਦੀ ਸੀ, ਕੋਈ ਬਜਟ ਵਧਿਆ, ਉਨੀ ਉਹ ਮਾੜੀ ਹੋ ਗਈ ਹੈ। ਆਹ ਤਸਵੀਰਾਂ ਤੁਸੀਂ ਦੇਖੋ, ਕੌਣ ਕਹਿ ਸਕਦਾ ਵੀ ਇਹਦੇ 'ਚ ਤੁਸੀਂ ਰਹਿ ਸਕਦੇ ਹੋ? ਖੜ੍ਹ ਵੀ ਨਹੀਂ ਸਕਦੇ ਹੈਗੇ। ਅੱਜ ਉਹਦਾ ਇੱਕ ਛੋਟਾ ਜਿਹਾ ਨਮੂਨਾ ਅਸੀਂ ਦਿਖਾਇਆ ਇੱਥੇ ਕਿ ਇਹਦਾ ਇੰਨਾ ਬੁਰਾ ਹਾਲ ਹੈ, ਪਰ ਕੋਈ ਕੋਈ ਇੱਕ ਸਿੰਗਲ ਕੰਮ ਨਹੀਂ ਜਿਨ੍ਹਾਂ ਨੇ ਕਿ ਇਸ ਮੁੱਦੇ 'ਤੇ ਕੀਤਾ ਹੋਵੇ। ਤਿੰਨ ਤੋਂ ਲੈ ਕੇ ਚਾਰ ਵਾਰ ਸਾਨੂੰ ਆ ਕੇ ਕਹਿ ਗਏ ਨੇ ਕਿ ਹੁਣ ਹੋਏਗਾ, ਹੁਣ ਹੋਏਗਾ, ਪਰ ਉਹ ਕੋਈ ਵੀ ਕੰਮ ਨਹੀਂ ਹੋਇਆ, ਕਿਉਂਕਿ ਮੇਅਰ ਸਾਹਿਬ ਨੂੰ ਪਤਾ ਹੀ ਨਹੀਂ ਹੈਗਾ ਕਿ ਹੁੰਦਾ ਕੀ ਹੈ ਕੰਮ। ਐਡਮਿਨਿਸਟ੍ਰੇਸ਼ਨ ਲੈਵਲ ਤੇ ਜ਼ੀਰੋ ਨੇ ਉਹ।
ਤੇ ਜਿਵੇਂ ਸਰਕਾਰ ਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈਗੀ ਆ, ਤੇ ਗੁੱਸਾ ਜਿਹੜਾ ਹੈਗਾ ਲੋਕਾਂ ਦਾ, ਜਾਂ ਤੁਸੀਂ ਵੀ ਜਿਹੜਾ ਹੈਗਾ ਰੂਲਿੰਗ ਪਾਰਟੀ ਦੇ ਨਾਲ ਸੰਬੰਧਿਤ ਹੋ ਤੇ ਨਗਰ ਨਿਗਮ ਦੇ ਉੱਤੇ ਕੱਢ ਰਹੇ ਹੋ, ਅਧਿਕਾਰੀ ਨਹੀਂ ਕੋਈ ਕਹਿਣਾ ਮੰਨਦੇ?
ਨਹੀਂ, ਦੇਖੋ, ਗੱਲ ਐ ਹੁੰਦੀ, ਜਿਹੜੀ ਸਰਕਾਰ ਹੈ ਨਾ, ਇੱਕ ਕਾਰਪੋਰੇਸ਼ਨ ਇੱਕ ਸਰਕਾਰ ਦੇ ਬਰਾਬਰ ਹੁੰਦੀ। ਮੇਅਰ ਹੈ ਜਿਹੜਾ, ਉਹ ਫਸਟ ਸਿਟੀਜ਼ਨ ਹੁੰਦਾ ਹੈ ਕਾਰਪੋਰੇਸ਼ਨ ਦਾ। ਜਿਹੜਾ ਮੇਅਰ ਹੁੰਦਾ ਨਾ, ਮੋਹਾਲੀ ਦਾ ਫਸਟ ਸਿਟੀਜ਼ਨ ਆ ਉਹ। ਉਹਦੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੇ ਅਧੀਨ ਆਉਂਦੇ ਜਿਹੜੇ ਵੀ ਸਿਸਟਮ ਨੇ, ਉਹ ਮੇਅਰ ਦੇ ਅਧੀਨ ਆਉਂਦੇ ਨੇ। ਉਹ ਸ- ਪੰਜਾਬ ਸਰਕਾਰ, ਜੇ ਸਾਰੀ ਪੰਜਾਬ ਸਰਕਾਰ ਤੇ ਗੱਲ ਹੋਵੇ ਤੇ ਇਹਦਾ ਮਤਲਬ ਫਿਰ ਤਾਂ ਕਾਰਪੋਰੇਸ਼ਨ ਦਾ ਕੰਮ ਹੀ ਨਹੀਂ ਕੋਈ ਹੈਗਾ। ਕਾਰਪੋਰੇਸ਼ਨ ਦਾ ਕੰਮ ਇਹ ਹੈ ਕਿ ਜੋ ਮੇਅਰ ਦੇ ਅਧੀਨ ਏਰੀਆ ਆਉਂਦਾ ਹੈ, ਉਹਨੂੰ ਮੇਅਰ ਕਰੇ ਸਹੀ, ਉਹਨੂੰ ਮੇਅਰ ਦੇਖੇਗੀ ਕਿਵੇਂ ਸਾਫ਼ ਸਫਾਈ ਹੋਣੀ ਹੈ, ਉਹਨੂੰ ਮੇਅਰ ਦੇਖੇ ਕਿਵੇਂ ਸਾਰਾ ਜਿਹੜੀ ਚੀਜ਼ਾਂ ਨੇ ਉਹ ਹੋਣੀਆਂ ਚਾਹੀਦੀਆਂ ਨੇ। ਜਿੱਥੇ ਮੇਅਰ ਸਾਨੂੰ ਸਾਡੀ ਲੋੜ ਹੈ, ਲੋਕਲ ਬਾਡੀ ਦੇ ਵਿੱਚ ਸੀਐਮ ਸਾਹਿਬ ਨੂੰ ਮਿਲਣਾ, ਕੁਝ ਵੀ ਕਰਨਾ ਹੈ, ਅਸੀਂ ਉਹਨਾਂ ਦੇ ਨਾਲ ਜਾਵਾਂਗੇ। ਪਰ ਇਹ ਕੰਮ ਨਾ ਸੀਐਮ ਸਾਹਿਬ ਦੇ ਕਰਨ ਵਾਲੇ ਨੇ, ਨਾ ਲੋਕਲ ਬਾਡੀ ਦੇ ਨੇ, ਇਹ ਸਿਰਫ ਸਿਰਫ ਮੋਹਾਲੀ ਕਾਰਪੋਰੇਸ਼ਨ ਦੇ ਨੇ।
ਕੀ ਤਾਲਮੇਲ ਦੀ ਘਾਟ ਸਮਝਦੇ ਹੋ ਤੁਸੀਂ?
ਨਹੀਂ, ਤਾਲਮੇਲ ਦੀ ਘਾਟ ਨਹੀਂ ਹੈਗੀ, ਘਾਟ ਇਸ ਚੀਜ਼ ਦੀ ਉਹਨਾਂ ਨੂੰ ਪਤਾ ਹੀ ਨਹੀਂ ਕੰਮ ਕਰਨ ਦਾ।
ਐਮਸੀ ਸਾਹਿਬ, ਤੁਹਾਡੇ ਤੁਹਾਡੇ ਮਟੌਰ 'ਚ ਤੁਹਾਡੇ ਐਮਸੀ ਵੀ ਬੈਠੇ ਹੋਏ ਆ ਉੱਥੇ, ਪੱਕੇ ਧਰਨਾ ਲਾ ਕੇ ਬੈਠੇ ਹੋਏ ਆ।
ਉਹ-
ਪਰਸੋਂ ਕਮਿਸ਼ਨਰ ਸਾਹਿਬ ਵੀ ਆਏ ਸੀ ਤੇ ਕੋਈ ਗੱਲਬਾਤ ਨਹੀਂ ਹੋਈ?
ਨਹੀਂ, ਗੱਲਬਾਤ ਇਹੀ ਹੋਈ ਵੀ ਅਸੀਂ ਕਰਾਂਗੇ ਕਰਾਂਗੇ, ਕੀਤਾ ਹੈ ਨਹੀਂ। ਇਸੇ ਕਰਕੇ ਸਾਨੂੰ ਮਜਬੂਰ ਹੋ ਗਿਆ ਜਿੱਥੇ ਆਉਣਾ ਪਿਆ। ਨਹੀਂ ਤਾਂ ਕੌਣ ਚਾਹੇਗਾ ਕਿ ਅਸੀਂ ਆਪਣੇ ਜਿਹੜੀ ਇੰਨੀ ਸੋਹਣੀ ਇੱਕ ਬਿਲਡਿੰਗ ਬਣੀ ਹੋਈ ਹੈ ਉਹਦੇ ਸਾਹਮਣੇ ਲਾ ਕੇ ਚੀਜ਼ਾਂ ਕਰੀਏ? ਕਿਉਂਕਿ ਸਾਡੇ ਘਰ ਅੱਗੇ ਇਹ ਹੋ ਰਿਹਾ, ਇਸ ਕਰਕੇ ਅਸੀਂ ਕਰ ਰਹੇ ਹਾਂ। ਸਾਡੇ ਮਟੌਰ ਦੇ ਐਮਸੀ ਸਾਡੇ ਨਾਲ ਨੇ, ਇਹ ਵੀ ਤੁਹਾਨੂੰ ਦੱਸਣਗੇ। ਮੈਂ ਵੀ ਉੱਥੋਂ ਦਾ ਐਮਸੀ ਹਾਂ, ਇਹ ਵੀ ਤੁਹਾਨੂੰ ਦੱਸਣਗੇ ਵੀ ਕੀ ਉੱਥੇ ਇਹ ਦੇਖ ਰਹੇ ਕਿੰਨੇ ਲੋਕ ਪਰੇਸ਼ਾਨ ਨੇ। ਤੇ ਅੱਜ ਦੇ ਨਹੀਂ ਹੈਗੇ, ਘੱਟੋ ਘੱਟ ਦੋ ਤਿੰਨ ਮਹੀਨੇ ਹੋ ਗਏ ਇਹਨਾਂ ਜਿਹਨੂੰ ਚੱਲਦੇ ਨੂੰ ਜੀ, ਤੇ ਛੇ ਮਹੀਨੇ ਪੁਰਾਣਾ ਜਿਹੜਾ ਹੈਗਾ ਕੂੜਾ ਪਿਆ ਜੀ।
ਔਰ ਤੋਂ ਮੈਂ ਗੁਰਪ੍ਰੀਤ ਕੌਰ ਐਮਸੀ, ਨਾਲ ਮੇਰੇ ਕਰਮਜੀਤ ਮੈਮ ਹੈਗੇ ਆ, ਉਹ ਵੀ ਐਮਸੀ ਜੀ। ਅਸੀਂ ਸਾਨੂੰ ਘੱਟੋ ਘੱਟ ਛੇ ਮਹੀਨੇ ਹੋ ਗਏ ਜੀ ਉੱਥੇ ਕੂੜੇ ਦੇ ਢੇਰ ਪਏ ਨੇ ਔਰ ਹੁਣ ਐਡੇ ਵੱਡੇ ਵੱਡੇ ਉੱਥੇ ਸੁੰਡ ਚੱਲ ਰਹੇ ਨੇ। ਅਸੀਂ ਗਿਆਰਾਂ ਜੁਲਾਈ ਨੂੰ ਫਸਟ ਟਾਈਮ ਇੱਥੇ ਆ ਕੇ, ਲੇਡੀਜ਼ ਸੀਗੀਆਂ ਨਾਲ ਅਰੁਣਾ ਮੈਮ ਸੀਗੇ, ਅਸੀਂ ਸਾਰਿਆਂ ਨੇ ਇੱਥੇ ਆ ਕੇ ਧਰਨਾ ਦਿੱਤਾ ਸੀਗਾ, ਬੈਠੇ ਸੀ। ਉਸ ਦਿਨ ਵੀ ਮੇਅਰ ਸਾਹਿਬ ਨਹੀਂ ਆਏ, ਅੱਜ ਵੀ ਮੈਨੂੰ ਲੱਗਦਾ ਮੇਅਰ ਸਾਹਿਬ ਨਹੀਂ ਆਏ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਅਸੀਂ ਆਉਣਾ ਹੈਗਾ, ਤਾਂ ਉਸ ਦਿਨ ਵੀ ਉਹ ਛੁੱਟੀ ਮਾਰ ਗਏ ਸੀਗੇ। ਤੇ
ਅੱਛਾ, ਜਿਵੇਂ ਮੀਟਿੰਗਾਂ ਹੁੰਦੀਆਂ ਤੁਸੀਂ ਹਾਊਸ ਦੇ ਵਿੱਚ ਨਹੀਂ ਇਦਾਂ ਦੀਆਂ ਜਿਹੜੇ ਮੁੱਦੇ ਜਿਹੜੇ ਉਹ ਚੁੱਕਦੇ ਹੈਗੇ ਆ ਜਿਹੜੇ ਕਾਉਂਸਲਰਸ ਨੇ?
ਦੇਖੋ ਜੀ, ਮੀਟਿੰਗ ਪਹਿਲੀ ਗੱਲ ਤਾਂ ਜੀ ਕੀ ਕਹੀਏ ਹੁਣ ਅਸੀਂ ਕਿ ਮੀਟਿੰਗ ਹੀ ਉਹ ਚਾਰ ਜਾਂ ਪੰਜ ਜਾਂ ਛੇ ਮਹੀਨੇ ਬਾਅਦ ਹੀ ਕਰਦੇ ਨੇ। ਵੈਸੇ ਹਾਊਸ ਦੀ ਮੀਟਿੰਗ ਮਹੀਨੇ ਦੇ ਵਿੱਚ ਦੋ ਵਾਰ ਹੋਣੀ ਚਾਹੀਦੀ ਹੈ ਤੇ ਜਦੋਂ ਵੀ ਮੀਟਿੰਗ ਹੁੰਦੀ ਹੈ ਪੰਜ ਸੱਤ ਮਿੰਟ, ਵੱਧ ਤੋਂ ਵੱਧ ਪੰਦਰਾਂ, ਅੱਧਾ ਘੰਟਾ, ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਟਾਈਮ ਮੀਟਿੰਗ ਹੁੰਦੀ ਹੈ। ਤੇ ਮੁੱਦਿਆਂ ਤੇ ਤਾਂ ਗੱਲ ਕਰਨ ਦਿੰਦੇ ਹੀ ਨਹੀਂ ਹੈਗੇ ਉਹ। ਜਦੋਂ ਵੀ ਗੱਲ ਕਰਦੇ ਆ ਤਾਂ ਬਸ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਹਾਂਜੀ ਕਰਾ ਦਾਂਗੇ ਜੀ, ਹਾਂਜੀ ਹੋ ਜਾਊਗਾ ਜੀ, ਪਰ ਅੱਜ ਤੱਕ ਬਿਲਕੁਲ ਕਾਰਪੋਰੇਸ਼ਨ ਦੇ ਕੰਮ ਦੇ ਉੱਤੇ ਬਿਲਕੁਲ ਵੀ ਜੂੰ ਨਹੀਂ ਸਰਕੀ। ਇਹ ਸਾਰੀਆਂ ਜ਼ਿੰਮੇਵਾਰੀਆਂ ਮੇਅਰ ਦੀਆਂ ਨੇ ਜੀ।
ਤੇ ਹੁਣ ਨਹੀਂ ਕੂੜਾ ਚੱਕਿਆ ਜਾਂਦਾ ਜਾਂ ਕੋਈ ਜਿਹੜੀ ਹੈਗੀ ਆ ਮੇਅਰ ਵੱਲੋਂ ਜਾਂ ਅਧਿਕਾਰੀਆਂ ਵੱਲੋਂ ਅੱਗੇ ਨਹੀਂ ਕਾਰਵਾਈ ਕਰੀ ਜਾਂਦੀ, ਫਿਰ ਅਗਲਾ ਤੁਹਾਡਾ ਕੀ ਐਕਸ਼ਨ ਪਲਾਨ ਕੀ ਹੈ?
ਅਗਲਾ ਜੀ ਅਸੀਂ ਦੇਖਾਂਗੇ ਸਾਰੇ ਮਿਲ ਕੇ ਕੀ ਸਟੈਪ ਲੈਣਾ ਅੱਗੇ, ਸਾਰੇ ਅਸੀਂ ਮਿਲ ਕੇ ਸੋਚਾਂਗੇ, ਮਤਲਬ ਹੈਗੀ ਆ ਕਾਰਵਾਈ ਕਿ ਅਸੀਂ ਮੇਅਰ ਦੇ
ਅੱਜ ਅੱਜ ਅਸੀਂ ਅੱਜ ਕੂੜਾ ਇੱਥੇ ਸੁੱਟਿਆ ਹੈਗਾ।
ਹਾਂਜੀ।
ਅੱਜ ਤੋਂ ਬਾਅਦ ਅਗਰ ਕੂੜਾ ਨਹੀਂ ਚੱਕ ਹੁੰਦਾ ਇੱਥੋਂ, ਦੋ ਦੋ ਟਰਾਲੀਆਂ ਭਰ ਕੇ ਮੇਅਰ ਸਾਹਿਬ ਦੇ ਘਰ ਦੇ ਮੂਹਰੇ, ਦੋ ਟਰਾਲੀਆਂ ਭਰ ਕੇ ਇੱਥੇ ਡੇਲੀ ਦੀਆਂ ਆਣਗੀਆਂ, ਦੋ ਟਰਾਲੀਆਂ ਉੱਧਰ ਜਾਣਗੀਆਂ ਮੇਅਰ ਸਾਹਿਬ ਦੇ ਘਰ ਮੂਹਰੇ, ਦੋ ਟਰਾਲੀਆਂ ਇੱਥੇ ਆਣਗੀਆਂ।
ਹਾਂਜੀ ਪਰਮ ਜੀ, ਕੀ ਸਮੱਸਿਆ ਨੂੰ ਲੈ ਕੇ ਜਿਹੜੇ ਅੱਜ ਨਗਰ ਨਿਗਮ ਨੂੰ ਘੇਰਿਆ ਤੁਸੀਂ?
ਦੇਖੋ ਜੀ, ਸਮੱਸਿਆ ਤਾਂ ਬਹੁਤ ਵੱਡੀ ਹੈ। ਮੇਰੇ ਖਿਆਲ ਚ ਤਾਂ ਵੀ ਕੂੜੇ ਦੀ ਸਮੱਸਿਆ ਜਿਹੜੀ ਅੱਜ ਚੱਲ ਰਹੀ ਹੈ ਤੇ ਹੌਲੀ ਹੌਲੀ ਹੋਰ ਵੀ ਸਮੱਸਿਆ ਪਿੰਡਾਂ 'ਚ ਵਾਧੀਆਂ ਹੋ ਰਹੀਆਂ ਵੀ ਘੱਟੋ ਘੱਟ ਛੇ ਮਹੀਨੇ ਤੋਂ ਕੂੜਾ ਨਹੀਂ ਚੱਕਿਆ ਗਿਆ ਪਿੰਡ 'ਚ। ਪਿੰਡ ਦੇ ਬਾਹਰਲੇ ਪਾਸੇ ਜਿੱਥੇ ਸਕੂਲ ਵੀ ਹੈ, ਜਿੱਥੇ ਕਮਿਊਨਿਟੀ ਸੈਂਟਰ ਵੀ ਹੈ ਤੇ ਇੱਕ ਬਾਬਾ ਬਾਲ ਭਾਰਤੀ ਜਿਹੜਾ ਪੁਰਾਤਨ ਮੰਦਿਰ ਹੈ, ਸ਼ਿਵ ਮੰਦਿਰ, ਉਹ ਵੀ ਮੰਦਿਰ ਵੀ ਕੋਲ ਹੈ ਤੇ ਉਹਦੇ ਨਾਲ ਇੱਕ ਮਾਰਕੀਟ ਵੀ ਹੈ। ਮਾਰਕੀਟ ਦਾ ਪਿੰਡ ਦਾ ਲਾਂਘਾ, ਮਤਲਬ ਕਿ ਪੂਰੇ ਪਿੰਡ ਦਾ ਲਾਂਘਾ ਕਹਿ ਸਕਦੇ ਵੀ ਆਪਾਂ, ਪਿੰਡ ਦਾ ਲਾਂਘਾ, ਉੱਥੋਂ ਕੂੜਾ ਨਹੀਂ ਚੱਕਿਆ ਗਿਆ, ਸੜਕ ਤੱਕ ਆ ਗਿਆ। ਕਮਿਊਨਿਟੀ ਸੈਂਟਰ 'ਚ ਕੋਈ ਪ੍ਰੋਗਰਾਮ ਨਹੀਂ ਕਰ ਸਕਦੇ ਆਪਾਂ, ਲੰਘ ਨਹੀਂ ਸਕਦੇ। ਸ਼ਰਮ ਦੀ ਗੱਲ ਹੈ ਜੀ ਇਹ। ਇੱਕ ਮੇਰੇ ਖਿਆਲ ਨਾਲ ਨਗਰ ਨਿਗਮ ਦੇ ਜਿਹੜੇ ਪ੍ਰਧਾਨ ਹੈ ਉਹਨਾਂ ਨੂੰ ਇੱਥੇ ਦੇ ਫਿਰ ਵੋਟਾਂ ਕਾਹਦੇ ਲਈ ਮੰਗਦੇ? ਮੰਤਰੀ ਉਹਨਾਂ ਦੇ ਰਹੇ ਆ ਘਰ ਦੇ ਸਾਬਕਾ ਮੰਤਰੀ, ਉਹ ਆ ਪਿੰਡ ਚ ਆਉਂਦੇ ਆ, ਉਹ ਕਿਹੜੇ ਮੂੰਹ ਨਾਲ ਆਉਂਦੇ ਆ, ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਵੀ ਮੋਹਾਲੀ ਨੂੰ ਬਹੁਤ ਵਧੀਆ ਸ਼ਹਿਰ ਬਣਾਤਾ। ਮੇਰੇ ਖਿਆਲ ਸ਼ਰਮ ਦਾ ਹੀ ਘਾਟਾ ਉਹਨਾਂ ਨੂੰ ਤੇ ਹੋਰ ਤਾਂ ਇਹਦੇ ਉੱਪਰ ਕੁਝ ਹੈ ਨਹੀਂ ਜੀ। ਤੇ ਅਸੀਂ ਅੱਜ ਸਾਡੇ ਨਗਰ ਕੌਂਸਲ, ਸਾਡੇ ਜਿੰਨੇ ਵੀ ਹੈ ਸੈਕਟਰ ਸੱਤਰ ਤੋਂ, ਇਕਹੱਤਰ ਤੋਂ, ਪਿੰਡ ਮਟੌਰ ਤੋਂ, ਅਸੀਂ ਸਾਰੇ ਅੱਜ ਪਿੰਡ ਵਾਸੀ, ਚਾਹੇ ਉਹ ਕਿਸੇ ਪਾਰਟੀ ਨਾਲ ਹੈ, ਸਾਰੇ ਅੱਜ ਇੱਥੇ ਆਏ ਹੈ। ਮੈਂ ਆਪ ਕਿਸਾਨ ਯੂਨੀਅਨ ਦੇ ਨਾਤੇ ਵੀ ਇਹ ਕਹਿਣਾ ਵੀ ਜੇ ਇਹ ਮਸਲਾ ਛੇਤੀ ਹੱਲ ਨਾ ਹੋਇਆ, ਇੱਕ ਕਿਸਾਨ ਯੂਨੀਅਨ ਨੂੰ ਲੈ ਕੇ ਵੀ ਨਾਲ ਸਮਰਥਨ ਕੀਤਾ ਜਾਊਗਾ ਤੇ ਘਿਰਾਓ ਕੀਤਾ ਜਾਊਗਾ।
ਆ ਜਿਹੜੇ ਕੂੜੇ ਦੀ ਸਮੱਸਿਆ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ ਵੀ ਹੋਇਆ, ਕਾਫੀ ਦੋਸ਼ ਵੀ ਉਹਨਾਂ ਨੇ ਲਗਾਏ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਪਹਿਲਾਂ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਕਦੇ ਵੀ ਅੱਜ ਤੱਕ ਇਹੋ ਜਿਹੇ ਹਾਲਾਤ ਨਹੀਂ ਬਣੇ ਕਿ ਸ਼ਹਿਰ ਦੇ ਵਿੱਚ ਕੋਈ ਡਬਲ ਪਾਲਿਸੀ ਚੱਲੀ ਹੋਵੇ। ਜਿਹਦੀ ਸਰਕਾਰ ਹੁੰਦੀ ਆ, ਉਹਦੀ ਜ਼ਿੰਮੇਵਾਰੀ ਵੀ ਬਣਦੀ ਆ। ਈਵਨ ਜਿੱਥੇ ਇਹ ਮਤਲਬ ਹਾਦਸਾ ਜਾਂ ਜਿਵੇਂ ਜੋ ਆਰ ਐਮ ਸੀ ਪੁਆਇੰਟ ਦੀ ਗੱਲ ਕਰਦੇ ਆ, ਕੂੜੇ ਦੀ ਗੱਲ ਕਰਦੇ ਆ, ਉਸ ਇਲਾਕੇ ਦਾ ਜਿਹੜਾ ਕੌਂਸਲਰ ਹੈ ਉਹ ਸਰਬਜੀਤ ਸਿੰਘ ਹੈ, ਉਹ ਕੁਲਵੰਤ ਸਿੰਘ ਦਾ ਬੇਟਾ ਹੈ। ਔਰ ਉੱਥੋਂ ਉਸੇ ਇਲਾਕੇ ਦੇ ਵਿੱਚ, ਉਸੇ ਸੈਕਟਰ ਦੇ ਵਿੱਚ ਜਿਹੜੇ ਲੋਕਲ ਐਮ ਐਲ ਏ ਨੇ ਆਮ ਆਦਮੀ ਪਾਰਟੀ ਦੇ, ਉੱਥੇ ਰਹਿੰਦੇ ਆ। ਤੀਸਰੀ ਗੱਲ, ਜਿਹੜੇ ਮਟੌਰ ਪਿੰਡ ਦੀ ਆਪਾਂ ਗੱਲ ਕਰ ਲਓ, ਮਟੌਰ ਪਿੰਡ ਦਾ ਜਿਹੜੇ ਕੌਂਸਲਰ ਇੱਥੇ ਆਏ ਨੇ ਉਹ ਸਾਰੇ ਹੀ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ। ਔਰ ਜਿਹੜਾ ਮੈਕਸੀਮਮ ਉੱਥੇ ਕੂੜਾ ਵੀ ਹੈਗਾ, ਉਹ ਕੂੜਾ ਵੀ ਸਾਰਾ ਜਿਹੜਾ ਹੈਗਾ ਉਹ ਪਿੰਡ ਦਾ ਕੂੜਾ ਹੈ। ਔਰ ਜਿਹੜੇ ਉੱਥੇ ਪਸ਼ੂ ਵੀ ਰੱਖੇ ਹੋਏ ਨੇ ਅੰਦਰ, ਪੰਦਰਾਂ ਸੌ ਦੇ ਕਰੀਬ ਉੱਥੇ ਜਿਹੜੇ ਪਸ਼ੂ ਅੰਦਰ ਰੱਖੇ ਹੋਏ ਨੇ, ਹਾਲਾਂਕਿ ਉਹ ਕਾਰਪੋਰੇਸ਼ਨ ਲਿਮਿਟ ਦੇ ਵਿੱਚ ਰਹਿ ਨਹੀਂ ਸਕਦੇ, ਉਹ ਵੀ ਉਹਨਾਂ ਦੀ ਸਹਿਮਤੀ ਨਾਲ ਰੱਖੇ ਹੋਏ ਨੇ। ਔਰ ਜਿਹੜਾ ਕੂੜਾ ਗਿੱਲਾ ਸੁੱਕਾ ਕੂੜਾ, ਜਿਵੇਂ ਅਸੀਂ ਸ਼ਹਿਰ ਦੇ ਵਿੱਚ ਅਸੀਂ ਕਰਦੇ ਹਾਂ, ਸੈਗਰੀਗੇਸ਼ਨ ਹੁੰਦੀ ਆ ਔਰ ਗਿੱਲਾ ਵੱਖਰਾ ਸੁੱਕਾ ਵੱਖਰਾ, ਫਿਰ ਤਾਂ ਉਹਦੀ ਕੋਈ ਸਮੱਸਿਆ ਆਉਂਦੀ ਨਹੀਂ, ਅਤੇ ਸੁੱਕਾ ਵੱਖਰਾ ਚੱਕਿਆ ਜਾਂਦਾ ਅਤੇ ਗਿੱਲਾ ਵੱਖਰਾ ਚੱਕਿਆ ਜਾਂਦਾ। ਇੱਕ ਤਾਂ ਉਹ ਜ਼ਬਰਦਸਤੀ ਕਰਦੇ ਆ ਕਿ ਜੀ ਅਸੀਂ ਇਹਦਾ ਇਕੱਠਾ ਹੀ ਜਿਵੇਂ ਹੈਗਾ ਉਵੇਂ ਦੇ ਉਵੇਂ ਗੇਰਾਂਗੇ, ਔਰ ਦੂਸਰੇ ਪਾਸੇ ਉਹ ਕਹਿੰਦੇ ਗੰਦ ਨਹੀਂ ਪੈਣਾ ਚਾਹੀਦਾ। ਗੰਦ ਪਾਉਂਦੇ ਵੀ ਆਪ ਨੇ ਅਤੇ ਚੱਕਣ ਵੀ ਨਹੀਂ ਦਿੰਦੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉੱਥੇ ਨੇੜੇ ਇੱਕ ਸਕੂਲ ਪੈ ਹੈਗਾ, ਛੋਟੇ ਛੋਟੇ ਬੱਚੇ ਉੱਥੇ ਪੜ੍ਹਦੇ ਆ। ਕੱਲ੍ਹ ਨੂੰ ਕੋਈ ਬੱਚਾ ਬਿਮਾਰ ਹੋ ਗਿਆ, ਕੋਈ ਘਟਨਾ ਘਟ ਗਈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਮੈਂ ਇਸ ਸਰਕਾਰ ਨੂੰ ਔਰ ਜਿਹੜੇ ਧਰਨਾ ਲਾਉਣ ਆਏ ਸੀਗੇ ਉਹਨਾਂ ਨੂੰ ਮੈਂ ਕਹਿਣਾ, ਤੁਸੀਂ ਹੱਥ ਠੋਕੇ ਨਾ ਬਣੋ ਔਰ ਤੁਸੀਂ ਜੋ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਉਹ ਆਪਣੀ ਜ਼ਿੰਮੇਵਾਰੀ ਨਿਭਾਓ। ਤੁਸੀਂ ਆਪਣੇ ਐਮ ਐਲ ਏ ਸਾਹਿਬ ਨੂੰ ਵੀ ਕਹੋ, ਮੈਨੂੰ ਵੀ ਬੁਲਾਓ, ਸਾਡੇ ਕਮਿਸ਼ਨਰ ਸਾਹਿਬ ਨੂੰ ਵੀ ਬੁਲਾਓ, ਅਸੀਂ ਸਾਰੇ ਬੈਠ ਕੇ ਉਸ ਚੀਜ਼ ਦਾ ਹੱਲ ਕਰਦੇ ਹਾਂ। ਔਰ ਜਿਹੜੇ ਇਹੋ ਜਿਹੇ ਹੱਲ ਹੁੰਦੇ ਆ, ਸ਼ਹਿਰਾਂ ਦੇ ਵਿੱਚ ਸਮੱਸਿਆ ਆਉਂਦੀ ਰਹਿੰਦੀ ਹੈ, ਕਿਉਂਕਿ ਕੂੜਾ ਕਿਸੇ ਹੋਰ ਦਾ ਨਹੀਂ, ਕੂੜਾ ਵੀ ਸਾਡਾ ਹੀ ਆ ਔਰ ਸ਼ਹਿਰ ਵੀ ਸਾਡਾ ਹੀ ਆ। ਸਾਡੀ ਜ਼ਿੰਮੇਵਾਰੀ ਬਣਦੀ ਹੈ ਕੂੜਾ ਚੱਕਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ, ਸਫਾਈ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ। ਅਸੀਂ ਉਹ ਬੈਠ ਕੇ ਹੱਲ ਕਰ ਸਕਦੇ ਹਾਂ ਕਿ ਲਿਆ ਕੇ ਸਾਡੇ ਦਫ਼ਤਰ ਅੱਗੇ ਢੇਰ ਲਾ ਤਾ ਜੀ ਔਰ ਜ਼ਿੰਮੇਵਾਰੀ ਆਪਣੀ ਕੋਈ ਸਮਝਣੀ ਨਹੀਂ, ਔਰ ਅਸੀਂ ਮੌਜੂਦਾ ਕੌਂਸਲਰ ਹੋ ਕੇ ਬੰਦੇ ਇਹੋ ਜਿਹੀਆਂ ਗੱਲਾਂ ਕਰਨ, ਮੈਂ ਸਮਝਦਾ ਕਿ ਬੜੀ ਸ਼ਰਮਨਾਕ ਗੱਲ ਹੈ। ਔਰ ਦੂਸਰੇ ਪਾਸੇ ਗੱਲ ਇਹ ਹੈ ਕਿ ਜਿਵੇਂ ਕਾਰਪੋਰੇਸ਼ਨ ਨੇ ਪੈਸੇ ਲੈਣੇ ਨੇ, ਅੱਜ ਤੱਕ ਬਿਜਲੀ ਬੋਰਡ ਦਾ ਕੋਈ ਪੈਸਾ ਨਹੀਂ ਸਾਨੂੰ ਹੁਣ ਤੱਕ ਆਇਆ, ਗਮਾਡਾ ਜਿਹੜਾ ਸਾਡਾ ਬਣਦਾ ਸ਼ੇਅਰ ਹੈਗਾ ਹੁਣ ਤੱਕ ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਔਰ ਉਸ ਤੋਂ ਇਲਾਵਾ ਜਿਹੜੇ ਮਕੈਨੀਕਲ ਸਵੀਪਿੰਗ ਦੀਆਂ ਮਸ਼ੀਨਾਂ ਅਸੀਂ ਲਿਆ ਕੇ ਲਾਈਆਂ ਹੈਗੀਆਂ ਨੇ, ਉਹ ਵਿਚਾਰਾ ਬੰਦਾ ਕੋਲੋਂ ਪੈਸੇ ਲਾ ਕੇ ਕੰਮ ਕਰ ਰਿਹਾ ਔਰ ਉਹ ਪੈਸਿਆਂ ਵਾਸਤੇ ਕੋਈ ਬੰਦਾ ਕੋਸ਼ਿਸ਼ ਨਹੀਂ ਕਰ ਰਿਹਾ। ਕਦੇ ਇਸ ਕੰਮ ਵਾਸਤੇ ਧਰਨਾ ਨਹੀਂ ਲਾਇਆ। ਅਸੀਂ ਵਾਰ-ਵਾਰ, ਮੈਂ ਸੈਕਟਰੀ ਸਾਹਿਬ ਕੋਲ ਵੀ ਜਾ ਕੇ ਆਇਆ, ਕਮਿਸ਼ਨਰ ਸਾਹਿਬ ਵੀ ਜਾ ਰਹੇ ਨੇ, ਔਰ ਜੋ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਉਹ ਕੋਈ ਨਹੀਂ ਨਿਭਾ ਰਿਹਾ। ਇੱਕ ਸਿੰਪਲ ਸਾਨੂੰ ਤਿੰਨਾਂ ਨੂੰ ਲਾ ਲਓ ਜਾਂ ਪੂਰੀ ਕਾਰਪੋਰੇਸ਼ਨ ਨੂੰ ਲਾ ਲਓ, ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇਹਨਾਂ ਨੂੰ ਇਹ ਚੀਜ਼ ਦਾ ਦੱਸ ਦਿੰਦਾ ਕਿ ਮਤਲਬ ਇਹੋ ਜਿਹੀ ਲੋਕ ਸਾਰੇ ਸਮਝਦਾਰ ਨੇ, ਉਹਨਾਂ ਨੂੰ ਪਤਾ ਕਿ ਜ਼ਿੰਮੇਵਾਰੀ ਕਿਹਦੀ ਬਣਦੀ ਆ, ਸਰਕਾਰ ਕਿਹਦੀ ਆ। ਜੋ ਇਹ ਕਰ ਰਹੇ ਆ ਉਹ ਠੀਕ ਕਰ ਰਹੇ ਨੇ, ਇਹ ਜੋ ਕਰਦੇ ਆ ਗਲਤ ਕਰ ਰਹੇ ਨੇ। ਔਰ ਜੇਕਰ ਬਾਈ ਚਾਂਸ ਅੱਗੇ ਵਾਸਤੇ ਇਹੋ ਜਿਹੀ ਕੋਈ ਗੱਲ ਕਰਨਗੇ ਤਾਂ ਅਸੀਂ ਕਾਰਪੋਰੇਸ਼ਨ ਵੱਲੋਂ ਉਹਨਾਂ ਦੇ ਖਿਲਾਫ ਵੀ ਲਿਖ ਕੇ ਦੇਵਾਂਗੇ ਔਰ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਵਾਵਾਂਗੇ।
ਅੱਛਾ ਮੇਅਰ ਸਾਹਿਬ, ਜਿਵੇਂ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਬਲਵਿੰਦਰ ਕੁੰਬੜੇ ਨੇ ਜਿਹੜਾ ਹੈਗਾ ਧਰਨਾ ਲਾਇਆ ਸੀ, ਕੂੜਾ ਸੁੱਟ ਗਏ ਸੱਤ ਫੇਸ ਦੇ ਵਿੱਚ, ਉਹਨਾਂ ਦੇ ਉੱਤੇ ਜਿਹੜਾ ਹੈਗਾ ਕੇਸ ਦਰਜ ਹੋ ਗਿਆ ਸੀ ਮੀਆਂ ਬੀਬੀ ਦੇ ਖਿਲਾਫ। ਕੀ ਤੁਸੀਂ ਕੋਈ ਐਦਾਂ ਦੀ ਕੋਈ ਕੰਪਲੇਂਟ ਕਰੋਗੇ?
ਮੈਂ ਤੁਹਾਡੀ ਗੱਲ ਦਾ ਜਵਾਬ ਪਹਿਲਾਂ ਹੀ ਦੇ ਚੁੱਕਿਆ ਕਿ ਜੇ ਬਾਈ ਚਾਂਸ ਅੱਗੇ ਵਾਸਤੇ ਕੋਈ ਇਸ ਤਰ੍ਹਾਂ ਦੀ ਇਹ ਜਿਹੜੀ ਕੋਈ ਅਮ, ਇਹੋ ਜਿਹੀ ਹਰਕਤ ਕਰਨਗੇ ਜਿਹਦੀ ਕੋਈ ਤੁਕ ਨਾ ਬਣਦੀ ਹੋਵੇ, ਤੁਕ ਬਣਦੀ ਹੋਵੇ, ਸਾਨੂੰ ਉਹ ਕਹਿਣ, ਐਮਐਲਏ ਸਾਹਿਬ ਵਿੱਚ ਬੈਠਣ, ਕਮਿਸ਼ਨਰ ਸਾਹਿਬ ਬੈਠਣ, ਮੈਂ ਬੈਠੂੰਗਾ, ਇਹ ਸਾਡੇ ਡਿਪਟੀ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ ਨਾਲ ਬੈਠਣਗੇ, ਅਸੀਂ ਉਸ ਦਾ ਹੱਲ ਕਰਾਂਗੇ। ਬਟ ਜੇਕਰ ਇਸ ਤਰ੍ਹਾਂ ਦੀ ਕੋਈ ਹਰਕਤ ਕਰਨਗੇ, ਅਸੀਂ ਉਹਦੇ ਖਿਲਾਫ ਕਾਰਵਾਈ ਵੀ ਕਰਵਾਵਾਂਗੇ।
ਸਰ, ਉਹਨਾਂ ਦਾ ਕਹਿਣਾ ਹੈ ਕਿ ਇਹ ਸਾਰੀ ਜ਼ਿੰਮੇਵਾਰੀ ਕੌਂਸਲਰ ਕੌਂਸਲ ਦੀ ਬਣਦੀ ਆ, ਜੇ ਨਾ ਸੁੱਟਿਆ ਤੇ ਦੋ ਤਿੰਨ ਦਿਨ ਬਾਅਦ ਅਸੀਂ ਦੋ ਰੇੜੀਆਂ ਕਹਿੰਦੇ ਇੱਥੇ ਸੁੱਟਾਂਗੇ, ਦੋ ਮੇਅਰ ਸਾਹਿਬ ਦੇ ਘਰੇ ਸੁੱਟਾਂਗੇ।
ਬਿਲਕੁਲ ਜੀ, ਬਣਦੀ ਆ। ਕੌਂਸਲ ਕਾਰਪੋਰੇਸ਼ਨ ਦੀ ਨਹੀਂ, ਕੌਂਸਲਰ ਦੀ ਬਣਦੀ ਆ। ਉਹ ਆਪ ਕੌਂਸਲਰ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਉਹਨਾਂ ਦਾ ਅ, ਜ਼ਿੰਮੇਵਾਰੀ ਬਣਦੀ ਆ ਕਿ ਘਰ ਘਰ ਜਾਣ, ਲੋਕਾਂ ਨੂੰ ਅਵੇਅਰ ਕਰਨ ਕਿ ਜਿਸ ਤਰ੍ਹਾਂ ਤੁਸੀਂ ਕੂੜਾ ਲੈ ਕੇ ਜਾ ਰਹੇ ਹੋ, ਇਸ ਤਰ੍ਹਾਂ ਨਹੀਂ ਮਤਲਬ ਅੱਗੇ ਸਿੱਟਣਾ ਚਾਹੀਦਾ ਔਰ ਇਸ ਤਰ੍ਹਾਂ ਆਪਣਾ ਨੁਕਸਾਨ ਹੋਊਗਾ ਔਰ ਢੇਰ ਲੱਗਿਆ ਰਹੂਗਾ। ਔਰ ਉਸ ਤੋਂ ਇਲਾਵਾ ਘਰ ਘਰ ਜਾਣ, ਪੰਦਰਾਂ ਸੌ ਪਸ਼ੂ ਉੱਥੇ ਰੱਖੇ ਨੇ ਮਟੌਰ ਦੇ ਵਿੱਚ, ਉਹ ਮਟੌਰ ਦੇ ਕੌਂਸਲਰ ਨੇ, ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕਰਨ ਕਿ ਪਸ਼ੂਆਂ ਨੂੰ ਬਾਹਰ ਕੱਢੋ। ਜਦੋਂ ਕਾਰਪੋਰੇਸ਼ਨ ਦੇ ਵਿੱਚ ਕੋਈ ਏਰੀਆ ਆ ਜਾਂਦਾ ਹੈ, ਕਾਰਪੋਰੇਸ਼ਨ ਦੀ ਡਿਵੈਲਪਮੈਂਟ ਕਰਦੀ ਆ, ਤਾਂ ਫਿਰ ਉੱਥੇ ਜਿਹੜੀ ਹੈਗੀ ਡਿਵੈਲਪਮੈਂਟ ਦੇ ਵਿੱਚ ਉੱਥੇ ਜਿਹੜੇ ਪਸ਼ੂ ਨਹੀਂ ਰੱਖੇ ਜਾ ਸਕਦੇ। ਦੂਸਰੀ ਗੱਲ ਕਿ ਜਿਹੜਾ ਸੀਵਰੇਜ ਸਿਸਟਮ ਹੈਗਾ, ਉਹਦੇ ਵਿੱਚੋਂ ਸਾਰੇ ਦਾ ਸਾਰਾ ਜਿਹੜਾ ਗੋਬਰ ਹੈ, ਗੋਹਾ ਮਤਲਬ ਅ, ਪਸ਼ੂਆਂ ਦਾ ਪਾਉਂਦੇ ਆ, ਉਹਦੇ ਨਾਲ ਸੀਵਰੇਜ ਸਾਰਾ ਬਲੌਕ ਹੁੰਦਾ। ਆਪ ਹੀ ਉਹ ਨਰਕ ਬਣਾਉਂਦੇ ਆ ਅਤੇ ਆਪ ਹੀ ਨਰਕ ਭੋਗਦੇ ਆ। ਮੈਂ ਇਸ ਚੀਜ਼ ਦੀ ਬੇਨਤੀ ਕਰਦਾ ਕਿ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ, ਕੋਈ ਵੀ ਗੱਲ ਕਰਨ ਤੋਂ ਪਹਿਲਾਂ ਸਮਝ ਲੈਣ ਕਿ ਸਾਨੂੰ ਇਹ ਗੱਲ ਕਰਨੀ ਬਣਦੀ ਆ ਜਾਂ ਨਹੀਂ ਕਰਨੀ ਬਣਦੀ। ਉਹਨਾਂ ਦੇ ਪਿੱਛੇ ਪਿੱਛੇ ਕੋਈ ਬਹੁਤ ਵੱਡੀ ਸਿਆਸਤ ਹੈ, ਉਹ ਉਸ ਚੀਜ਼ ਤੋਂ ਧਿਆਨ ਰੱਖਣ ਕਿ ਅਸੀਂ ਉਹਦੀ ਸਿਆਸਤ ਦੀ ਭੇਟ ਨਾ ਚੜ੍ਹੀਏ। ਮੇਰੀ ਤਾਂ ਇਹੀ ਬੇਨਤੀ ਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।